ਨੇ ਕਿੱਥੋਂ ਦੇਣਾ ਹੈ? ਇਹਨੇ ਦੇਖੋ ਕਹਿਣਾ ਮੇਰੇ ਕੋਲ ਤੇ ਵੀਹ ਰੁਪਈਏ ਹੈਗੇ ਜੇ ਟੁੱਟੇ, ਜਿਹੜਾ ਮੈਂ ਗੇੜਾ ਲਾ ਕੇ ਲੈ ਕੇ ਆਇਆ। ਵੀਹ ਲੱਖ ਕਿੱਥੋਂ ਹੋਣਾ ਸੀ? ਤੇ ਨਾ ਵੀਹ ਲੱਖ ਇਕੱਠਾ ਹੋਣਾ ਤੇ ਨਾ ਨੌਕਰੀ ਮਿਲਣੀ। ਦੋਵਾਂ ਧੀਆਂ ਨੂੰ ਮਿਲ ਗਈ, ਹੁਣ ਗਾਂਹ ਮੁੰਡੇ ਵੀ ਨੌਕਰੀਆਂ ਵਾਲੇ ਮਿਲ ਜਾਣੇ ਆ ਤੇ ਕੁਲਾਂ ਸੌਰ ਜਾਣੀਆਂ। ਤੁਸੀਂ ਬੱਚਿਆਂ ਨੂੰ ਪੜ੍ਹਾ ਦਿਓ, ਧੀਆਂ ਨੂੰ ਤੇ ਪੁੱਤਾਂ ਨੂੰ ਪੜ੍ਹਾ ਦਿਓ। ਨਰਸਰੀ ਤੋਂ ਬਾਰ੍ਹਵੀਂ ਤੱਕ ਸਰਕਾਰ ਵੱਲੋਂ ਪੜ੍ਹਾਈ ਫ੍ਰੀ ਆ। ਬਾਰ੍ਹਵੀਂ ਤੋਂ ਬਾਅਦ ਇੱਕ ਕੋਰਸ ਜ਼ਰੂਰ ਕਰਾ ਦਿਓ। ਮੈਂ ਅੱਗੇ ਹਰ ਸਟੇਜ ਤੋਂ ਕਹਿਣਾ ਨਾ, ਭਾਵੇਂ ਬੀਏ ਕਰਾ ਦਿਓ ਤੇ ਜੇ ਕੋਈ ਵੱਧ ਪੜ੍ਹਨ ਜੋਗਾ ਬੱਚਾ ਉਹਨੂੰ ਭਾਵੇਂ ਪੀ ਐਚ ਡੀ ਕਰਾ ਦਿਓ। ਜਿਹੋ ਜਿਹੀ ਪੜ੍ਹਾਈ ਕਰਾ ਦੋਗੇ ਉਹੋ ਜਿਹੀ ਨੌਕਰੀ ਤੁਹਾਡੇ ਬੱਚਿਆਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੇਣਗੇ। ਤੇ ਸਾਧ ਸੰਗਤ, ਮੁੰਡਿਆਂ ਨੂੰ ਤੇ ਆਪਾਂ ਪੜ੍ਹਾਉਣਾ ਪੜ੍ਹਾਉਣਾ, ਮੁੰਡਿਆਂ ਨਾਲੋਂ ਵੱਧ ਜ਼ੋਰ ਆਪਾਂ ਕੁੜੀਆਂ ਤੇ ਲਾਉਣਾ। ਵੇਲੋ ਕੁੜੀਆਂ ਕਰਮਾਂ ਵਾਲੀਆਂ ਦੋਵੇਂ ਧੀਆਂ ਵੇਲੋ ਟੀਚਰ ਲੱਗ ਗਈਆਂ ਜੀ। ਕਰਤਾ ਨਾ ਪਿਓ ਦਾ ਸਿਰ ਉੱਚਾ।
ਅਵਤਾਰ ਸਿੰਘ।
ਕਿੰਨੇ ਬੱਚੇ ਭਾਜੀ ਤੁਹਾਡੇ? ਚਾਰ ਬੱਚੇ ਆ, ਦੋ ਮੁੰਡੇ ਆ।
ਵਾਹ ਜੀ ਵਾਹ।
ਉਹ ਕੀ ਕਰਦੇ ਆ?
ਉਹ ਬੀਏ ਕਰਨ ਦੇ ਨਾ।
ਬੀਏ ਕਰਦੇ ਆ। ਪਾਉ ਇਹਦੀ ਲਾ ਦੀ ਨੇਕ, ਮੁੰਡੇ ਵੀ ਦੋਵੇਂ ਬੀਏ ਕਰਨ ਦੇ ਜੀ। ਇੱਕ ਗਰੀਬ ਪਰਿਵਾਰ, ਇੱਕ ਰੇਹੜੀ ਚਲਾਉਣ ਵਾਲਾ ਬੰਦਾ ਮੋਟਰਸਾਈਕਲ ਵਾਲੀ, ਦੋਵੇਂ ਮੁੰਡੇ ਵੀ ਬੀਏ ਕਰਦੇ ਆ, ਕੁੜੀਆਂ ਵੀ ਬੀਏ ਕਰਕੇ ਈਟੀਟੀ ਕਰਕੇ ਨੌਕਰੀ ਤੇ ਲੱਗ ਗਈਆਂ, ਉਹਨਾਂ ਵੀ ਲੱਗ ਜਾਣਾ ਜੀ। ਬਾਕੀ ਕੁੜੀਆਂ ਦੀ ਨਾ ਮੁੰਡਿਆਂ ਨਾਲੋਂ ਕਿਸਮਤ ਤੇਜ਼ ਹੁੰਦੀ। ਜਦੋਂ ਆਪਣੇ ਘਰੇ ਪੁੱਤ ਜਨਮ ਲੈਂਦਾ ਨਾ, ਮਾਂ ਪਿਓ ਦੇ ਮੱਥੇ ਤੇ ਇੱਕ ਭਾਗ ਜਾਗਦਾ, ਤੇ ਜਦੋਂ ਕੁੜੀ ਜਨਮ ਲੈਂਦੀ ਮਾਂ ਪਿਓ ਦੇ ਮੱਥੇ ਤੇ ਸੌ ਭਾਗ ਖੁੱਲ ਜਾਂਦਾ, ਸੌ ਭਾਗ ਸਾਰੇ ਪਾਸੇ ਹੀ ਖੁੱਲ ਜਾਂਦੇ ਆ। ਰਿਜ਼ਕ ਦੇ, ਪੈਸੇ ਦੇ, ਅਨਾਜ ਦੇ, ਜਿਹੜੇ ਕੰਮ ਨੂੰ ਜਾਣਾ ਫਿਰ ਚੜ੍ਹਦੀ ਕਲਾ ਹੀ ਹੁੰਦੀ ਜਾਣੀ ਆ। ਉਹ ਤਾਂ ਹੋਣੀ ਆ, ਪਰ ਜੇ ਧੀਆਂ ਨੂੰ ਪੁੱਤਾਂ ਨਾਲੋਂ ਵੱਧ ਸਤਿਕਾਰ, ਵੱਧ ਪਿਆਰ ਤੇ ਵੱਧ ਪੜ੍ਹਾਈ ਕਰਾਵਾਂਗੇ। ਦੂਜੀ ਗੱਲ ਹੋਰ, ਹਮੇਸ਼ਾ ਗਰੀਬ ਦਾ ਬੱਚਾ ਉਹ ਉਹਦੇ ਨਾਲ ਕੁਦਰਤ ਆ ਕੇ ਖੜ ਜਾਂਦੀ ਆ। ਜਿਹੜਾ ਅਮੀਰ ਦਾ ਬੱਚਾ ਹੁੰਦਾ ਨਾ, ਉਹਨੂੰ ਹੁੰਦਾ ਕੋਨੀ ਮੇਰੇ ਬਾਪੂ ਨੇ ਵਾਧੂ ਜਾਇਦਾਦ ਬਣਾਈ ਹੈ, ਸਾਡੇ ਕੋਲ ਦੁਕਾਨ ਹੈਗੀ ਆ, ਸਾਡੇ ਕੋਲ ਜ਼ਮੀਨ ਹੈਗੀ ਆ, ਸਾਡੇ ਕੋਲ ਪੈਸੇ ਵਾਧੂ ਆ, ਮੇਰੇ ਬਾਪੂ ਨੇ ਵਾਧੂ ਪੈਸੇ ਬਣਾਏ, ਕੋਈ ਨੀ ਨਾ ਵੀ ਪੜਾਂਗੇ, ਮੈਂ ਤੇ ਆਪਦੀ ਦੁਕਾਨ ਕਰੀ ਜਾਊਂ ਜਾਂ ਵਾਹੀ ਕਰੀ ਜਾਊਂ।
ਗੱਲ ਠੀਕ ਹੈ।
ਜਿਹੜਾ ਗਰੀਬ ਦਾ ਬੱਚਾ ਹੁੰਦਾ ਨਾ, ਉਹਨੂੰ ਹੁੰਦਾ ਵੀ ਮੇਰਾ ਬਾਪੂ ਗਰੀਬ ਆ, ਮੈਂ ਪੜ੍ਹ ਲਿਖ ਕੇ ਨੌਕਰੀ ਕਰਕੇ ਆਪਦੇ ਬਾਪੂ ਦੀ ਗਰੀਬੀ ਦੂਰ ਕਰਨੀ ਆ, ਮੈਂ ਘਰ 'ਚ ਅਮੀਰੀ ਲੈ ਕੇ ਆਉਣੀ ਆ। ਫਿਰ ਬਾਬਾ ਨਾਨਕ ਵੀ ਸਿਰ ਤੇ ਮਿਹਰ ਭਰੇ ਹੱਥ ਰੱਖ ਦਿੰਦਾ, ਕੁਦਰਤ ਵੀ ਮਿਹਰਬਾਨ ਹੋ ਜਾਂਦੀ ਆ ਵੀ ਇਹਦੀ ਨੀਤ ਚੰਗੀ ਆ, ਇਹਦੀ ਨੀਤ ਨੂੰ ਭਾਗ ਲਾਉਣੇ ਆ। ਉਹ ਫਿਰ ਕੁਦਰਤ ਮਿਹਰਬਾਨ ਹੋਈ ਨਹੀਂ, ਫਿਰ ਨੌ ਨਿਧੀਆਂ ਬਾਰਾਂ ਸਿੱਧੀਆਂ ਆਪੇ ਹੀ ਹੋ ਜਾਂਦੀਆਂ। ਅਸੀਂ ਤੇ ਅਰਦਾਸ ਕਰਾਂਗੇ ਪ੍ਰਮਾਤਮਾ ਅੱਗੇ ਵੀ ਹਰ ਘਰ ਦੀ ਧੀ ਪੜ੍ਹ ਲਿਖ ਕੇ ਸਰਕਾਰੀ ਨੌਕਰੀ ਤੇ ਲੱਗੇ ਤੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਨਾਂ, ਸਾਡੇ ਇਲਾਕੇ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਕਰਨ ਸਾਡੀਆਂ ਧੀਆਂ। ਹਰ ਘਰ ਦੀ ਧੀ ਨੌਕਰੀ ਤੇ ਲੱਗੇ, ਹਰ ਘਰ ਦੀ। ਇਹ ਪਹਿਲੀ ਸਰਕਾਰ ਆ ਜਿਹਨੇ ਸਿਹਤ, ਸਿੱਖਿਆ ਤੇ ਰੁਜ਼ਗਾਰ ਤੇ ਕੰਮ ਕੀਤਾ, ਪਹਿਲੀ ਸਰਕਾਰ। ਨਹੀਂ ਤੇ ਪਹਿਲੀਆਂ ਨਹੀਂ ਇਹ ਕੁਝ ਕੀਤਾ। ਸਿਹਤ ਹਸਪਤਾਲਾਂ 'ਚ ਡਾਕਟਰ ਪੂਰੇ ਕੀਤੇ, ਦਵਾਈਆਂ, ਇਲਾਜ, ਟੈਸਟ ਫ੍ਰੀ ਕੀਤੇ। ਵੀ ਕਿਸੇ ਦੇ ਘਰੇ ਕੋਈ ਬਜ਼ੁਰਗ ਬਿਮਾਰ ਹੋ ਜਾਏ ਤੇ ਉਹਨਾਂ ਨੂੰ ਹੁਣ ਫਿਕਰ ਨਹੀਂ ਵੀ ਜੇ ਇਲਾਜ ਕਰਾਉਣਾ ਪਿਆ ਤੇ ਪੈਸੇ ਕਿੱਥੋਂ ਆਉਣੇ ਆ, ਪੈਸੇ ਭਗਵੰਤ ਮਾਨ ਦੀ ਸਰਕਾਰ ਨੇ ਦੇਣੇ।
ਇੱਕ ਹੋਰ ਮੈਂ ਗੱਲ ਕਰਾਂ, ਅੱਗੇ ਨਾ ਜੇ ਕਿਸੇ ਦਾ ਜੀ ਜ਼ਿਆਦਾ ਬਿਮਾਰ ਹੋ ਜਾਣਾ ਤੇ ਡਾਕਟਰਾਂ ਨੇ ਕਹਿ ਦੇਣਾ ਇਹਨੂੰ ਪੀਜੀਆਈ ਰੈਫਰ ਕਰ ਦਿਓ, ਤੇ ਆਪਣੀ ਪਹੁੰਚ ਹੀ ਨਹੀਂ ਹੁੰਦੀ।
ਬੋਲੇ ਸੋ
ਸਤਿ ਸ੍ਰੀ ਅਕਾਲ।
ਵਾਹ ਜੀ ਵਾਹ।
ਸਤਿ ਸ੍ਰੀ ਅਕਾਲ।
ਧੀ ਦਾ ਪਿੰਡ ਵੱਡੇ ਸਭਰਾ ਦੇ ਵਿੱਚ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਵੱਲੋਂ।
ਇਹ ਪੁੱਤ ਨਾਮ ਹੈ, ਸਾਂਭ ਕੇ ਰੱਖੀ, ਤੈਨੂੰ ਪਿਆਰ ਹੈ ਦੋਵਾਂ ਧੀਆਂ। ਸਤਿ ਸ੍ਰੀ ਅਕਾਲ।
ਬਾਪੂ ਚਲਾਉਂਦਾ ਸੀ ਰੇੜੀ ਤੇ ਕੁੜੀ ਪੜ੍ਹ ਕੇ ਲੱਗੀ ਟੀਚਰ, ਦੋਵੇਂ ਭੈਣਾਂ ਜੀ। ਬਹੁਤ ਵੱਡਾ ਉਪਰਾਲਾ ਜੀ।
ਬਿਲਕੁਲ।
ਸ਼ਲਾਘਾ ਕਰਨੀ ਬਣਦੀ ਹੈ ਜੀ। ਸ਼ੇਅਰ ਕਰੋ ਵੀਡੀਓ।
ਬਾਕੀ ਜਦੋਂ ਇਲਾਕੇ ਦੇ ਵਿੱਚੋਂ ਕੋਈ ਬੱਚਾ ਵੱਡਾ ਪਲੇਅਰ ਬਣਦਾ ਜਾਂ ਕੋਈ ਵੱਡਾ ਅਫਸਰ ਬਣਦਾ ਤੇ ਸਾਰਿਆਂ ਨੂੰ ਮਾਣ ਹੁੰਦਾ ਵੀ ਸਾਡੇ ਇਲਾਕੇ ਦੇ ਵਿੱਚੋਂ ਅਫਸਰ ਬਣਿਆ ਵਾ, ਅਸੀਂ ਤੇ ਇਹਦੇ ਤੋਂ ਜਦੋਂ ਮਰਜ਼ੀ ਜਾ ਕੇ ਕੰਮ। ਹੁਣ ਸੁਖਵਿੰਦਰ ਸੋਹ ਦੀਆਂ ਕੁੜੀਆਂ ਲੱਗੀਆਂ ਟੀਚਰ, ਤੇ ਆਪਾਂ ਕਹਿ ਹੀ ਦੇਣਾ ਕੋਨੀ ਆਪਣਾ ਹੀ ਆ ਸੁਖਵਿੰਦਰ ਸੋਹ, ਕੋਨੀ ਉਹਦੀਆਂ ਕੁੜੀਆਂ ਨੂੰ ਆਖਾਂਗੇ ਪੜ੍ਹਾਵੇ ਸਾਡੇ ਬੱਚਿਆਂ ਨੂੰ। ਜੇ ਟਿਊਸ਼ਨ ਦੀ ਲੋੜ ਪਈ ਆਪਾਂ ਉਹ ਕਹਿਣਾ ਪੜ੍ਹਾ ਇਹਨੂੰ ਦੋ ਘੰਟੇ, ਤੇਰੀ ਭਤੀਜੀ ਲੱਗਦੀ ਆ ਪੁੱਤ, ਤੇਰੀ ਭੈਣ ਲੱਗਦੀ, ਪੜ੍ਹਾ ਇਹਨੂੰ ਦੋ ਘੰਟੇ। ਤੇ ਇਹਨੇ ਧੀ ਨੇ ਕੀ ਆਖਣਾ, ਇਹਨੇ ਕਰਮਾਂ ਵਾਲੀ ਨੇ ਆਖਣਾ ਕੋਨੀ ਸਾਡੇ ਹੀ ਬੱਚੇ ਸਾਡੇ ਪਿੰਡ ਦੇ। ਤੇ ਸਾਧ ਸੰਗਤ, ਮੈਂ ਇਹੋ ਬੇਨਤੀ ਕਰੂੰਗਾ ਵੀ ਆਪਾਂ ਧੀਆਂ ਨੂੰ ਪੜ੍ਹਾ ਕੇ, ਧੀਆਂ ਪੜ੍ਹ ਗਈਆਂ ਨਾ, ਅਫਸਰ ਬਣ ਗਈਆਂ, ਇਸ ਤਰ੍ਹਾਂ ਦੂਜੇ ਇਲਾਕੇ, ਦੂਜੇ ਜ਼ਿਲ੍ਹੇ, ਦੂਜੇ ਪਿੰਡ 'ਚ ਜਾ ਕੇ ਤੁਹਾਡੇ ਨਾਂ ਦੀ ਸੋਭਾ ਆਊ। ਉਸ ਧੀ ਦੇ ਦਿਓਰ, ਸ਼ਰੀਕਾ ਕਬੀਲਾ, ਸੱਸ ਸਹੁਰਾ, ਚਾਚੇ ਤਾਏ ਉਹ ਤੁਹਾਡੀ ਸੋਭਾ ਕਰਨਗੇ ਵੀ ਚੰਗੇ ਖਾਨਦਾਨ ਚੋਂ ਕੁੜੀ ਆਈ ਆ, ਚੰਗੇ ਮਾਂ ਪਿਓ ਦੀ ਪੈਦਾਇਸ਼ ਹੈ, ਉਹਨਾਂ ਪੜ੍ਹਾ ਲਿਖਾ ਕੇ ਅਫਸਰ ਬਣਾ ਕੇ ਸਾਨੂੰ ਧੀ ਦਿੱਤੀ ਹੈ। ਘਰ ਵਾਲਾ ਵੀ ਅਫਸਰ ਮਿਲੂ ਗਾਂਹ, ਬੱਚੇ ਵੀ ਪੜ੍ਹ ਲਿਖ ਕੇ ਅਫਸਰ ਬਣਨਗੇ। ਸੁਖਵਿੰਦਰ ਸਿੰਘ ਦੀ ਸੋਭਾ ਜਿੱਥੇ ਧੀਆਂ ਵਿਆਹ ਕੇ ਜਾਣਗੀਆਂ ਉਹਨਾਂ ਪਿੰਡਾਂ 'ਚ ਵੀ ਹੋਣੀ ਹੈ ਵੀ ਭਾਵੇਂ ਉਹ ਘਰੋਂ ਨਹੀਂ ਏਡਾ ਸਰਦਾ ਪੁੱਜਦਾ, ਪਰ ਉਹਨੇ ਦਹਾਂ ਨੌਂ ਦੀ ਕਿਰਤ ਕਰਕੇ ਬੱਚੇ ਪੜ੍ਹਾ ਲਏ, ਬੱਚੇ ਪੜ੍ਹਾ ਕੇ ਅਫਸਰ ਬਣਾ ਲਏ। ਤੇ ਸਾਧ ਸੰਗਤ, ਮੈਂ ਗੱਲ ਕਰਨ ਲੱਗਾ ਸਿਹਤ, ਸਿੱਖਿਆ ਤੇ ਰੁਜ਼ਗਾਰ। ਵੀ ਸਿਹਤ, ਜਦੋਂ ਕਿਸੇ ਦਾ ਕੋਈ ਬਜ਼ੁਰਗ ਬਿਮਾਰ ਹੋਣਾ ਨਾ ਤੇ ਕਿ ਦੂਜੇ ਹਸਪੀਟਲ ਨੇ ਰੈਫਰ ਕਰ ਦੇਣਾ ਪੀਜੀਆਈ 'ਚ, ਤੇ ਤੁਹਾਨੂੰ ਯਾਦ ਹੋਣਾ ਉਦੋਂ ਆਪਾਂ ਭੱਜਣਾ ਵੀ ਦੇਸ਼ ਪ੍ਰਤਾਪ ਕੈਰੋਂ ਤੋਂ ਬਿਨਾਂ ਨਹੀਂ ਕਿਸੇ ਨੇ ਦਾਖਲ ਕਰਨਾ ਪੀਜੀਆਈ। ਤੇ ਦੇਸ਼ ਪ੍ਰਤਾਪ ਨੇ ਲੱਭਣਾ ਨਾ, ਉਹਦਾ ਜੇ ਕੋਈ ਖਾਸਮ ਖਾਸ ਹੋਣਾ ਉਹਦਾ ਉਹਨੇ ਫੋਨ ਕਰ ਦੇਣਾ, ਉਹਨੂੰ ਉਹਨਾਂ ਦਾਖਲ ਕਰ ਲੈਣਾ, ਦੂਜੇ ਦਾ ਨਹੀਂ ਕਰਦਾ ਗਰੀਬ ਦਾ। ਧਰਮਿੰਦਰ ਗਿੱਲ ਦੀ ਦੇ ਵਿਚਾਰੇ ਦੀ ਪਹੁੰਚ ਹੀ ਨਹੀਂ ਪੀਜੀ ਤੱਕ, ਪੀਜੀਆਈ ਤੱਕ, ਉਹਨੇ ਕੀ ਕਰਨਾ ਹੈ। ਉਹਦੇ ਬਾਅਦ ਬਣੀ ਆਪਣੀ ਸਰਕਾਰ। ਤੁਹਾਡੇ ਭਰਾ ਕੋ ਕੋਈ ਵੀ ਚੱਲ ਗਿਆ ਨਾ, ਕੋਈ ਗਰੀਬ, ਕੋਈ ਗੁਰਬਾ ਜਿਹਦੇ ਇਲਾਜ ਨਹੀਂ ਉਹ ਕਰਾ ਸਕਦਾ, ਰੈਫਰ ਤੇ ਦੂਰ ਦੀ ਗੱਲ, ਮੈਂ ਆਪ ਕਹਿਤਾ ਵੀ ਤੁਸੀਂ ਪੀਜੀਆਈ ਲੈ ਕੇ ਜਾਓ, ਮੈਂ ਕਰ ਦੇਣਾ ਉੱਥੇ ਫੋਨ ਤੇ, ਆਓ ਇਹਦਾ ਫ੍ਰੀ ਮੈਂ ਇਲਾਜ ਕਰਾਵਾਂ। ਨਹੀਂ ਤੇ ਪੀਜੀਆਈ ਜਾਣਾ ਸੌਖਾ ਨਹੀਂ, ਕੋਈ ਨਹੀਂ ਉੱਥੇ ਪੁੱਛਦਾ। ਸਾਲ ਸਾਲ ਬਾਅਦ ਵਾਰੀ ਆਉਂਦੀ ਉੱਥੇ ਪੀਜੀਆਈ, ਬਾਹਰ ਮੰਜੇ ਪਏ ਰਹਿੰਦੇ ਲੋਕਾਂ ਦੇ। ਤੇ ਸਿਰਫ ਸ਼ਨੀ ਐਤਵਾਰ ਛੁੱਟੀ ਆ, ਜਿੱਦਣ ਵਰਕਿੰਗ ਡੇ ਆ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ।
ਜੇ ਕਿਸੇ ਨੂੰ ਮੈਂ ਕਹਿੰਦਾ ਕੋਈ ਕਿਸੇ ਦਾ ਜੀ ਬਿਮਾਰ ਨਾ ਹੋਵੇ, ਜੇ ਕਿਤੇ ਬਿਪਤਾ ਪੈਂਦੀ ਆ, ਆਪਦੇ ਭਰਾ ਨੂੰ ਜਦੋਂ ਮਰਜ਼ੀ ਆ ਕੇ ਮਿਲ ਲਿਓ। ਜੇ ਪੀਜੀਆਈ ਕਿਸੇ ਫ੍ਰੀ ਇਲਾਜ ਕਰਾਉਣਾ ਹੋਊ, ਰੱਬ ਨਾ ਕਰੇ ਕਿਸੇ ਦਾ ਕੋਈ ਜੀ ਬਿਮਾਰ ਹੋਵੇ, ਜੇ ਕੋਈ ਕਿਸੇ ਦਾ ਬਜ਼ੁਰਗ ਬਿਮਾਰ ਹੁੰਦਾ, ਕੋਈ ਵੀ ਜੀ ਬਿਮਾਰ ਹੁੰਦਾ, ਤੁਹਾਡਾ ਭਰਾ ਪੀਜੀਆਈ ਤੋਂ ਫ੍ਰੀ ਇਲਾਜ ਕਰਾ ਕੇ ਦਊ, ਇੱਕ ਰੁਪਈਆ ਨਹੀਂ ਲੱਗਣ ਦਊਗਾ। ਇਹ ਤੁਹਾਡੀ ਸਰਕਾਰ ਕਰਕੇ ਸੰਭਵ ਹੋ ਗਿਆ, ਪੀਜੀਆਈ ਫ੍ਰੀ ਇਲਾਜ ਹੋਣ ਲੱਗ ਪਿਆ।
ਵਾਹ ਜੀ ਵਾਹ।
ਨਹੀਂ ਤੇ ਇੱਕ ਹਲਕੇ ਚੋਂ ਕੋਈ ਦੋ ਚਾਰ ਪੰਜ ਬੰਦੇ ਇਹਨਾਂ ਦੇ ਖਾਸ ਹੁੰਦੇ, ਪਰਿਵਾਰ ਉਹਨਾਂ ਨਾਲ ਭਾਵੇਂ ਕਰਾ ਦੇਣ, ਹੋਰ ਨਹੀਂ ਕਿਸੇ ਨੂੰ ਪੁੱਛਦੇ। ਉਹਦੇ ਬਾਅਦ ਸਕੂਲਾਂ 'ਚ ਟੀਚਰ ਪੂਰੇ ਕਰਤੇ, ਬੈਂਚ ਵਾਧੂ ਕਰਤੇ।